ਹਾਂਜੀ ਭਾਜੀ, ਕੀ ਹੋਇਆ ਕੀ ਹੈ ਜੀ? ਕਿਹੜੇ ਮਹੱਲੇ 'ਚ ਹੋਇਆ ਜਿਹੜਾ ਅੱਜ ਜਿਹੜਾ ਇਹ ਹਾਦਸਾ ਹੋਇਆ ਵਾ?
ਹਾਂਜੀ, ਇਹ ਰਸ਼ੀਲਾ ਮਾਰਗ ਗੋਬਿੰਦ ਕਲੋਨੀ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਹਾਦਸਾ ਹੋਇਆ ਆ। ਸਾਰਿਆਂ ਘਰਾਂ ਦੇ ਪੂਰਾ ਸਮਾਨ ਸੜ ਗਿਆ ਆ।
ਕੀ ਕਾਰਨ ਸੀ ਇਹਦਾ?
ਕਾਰਨ ਇਹ ਸੀ ਕਿ ਪਿੱਛੇ ਲੈਂਟਰ ਪੈ ਰਿਹਾ ਸੀ ਤੇ ਉੱਥੇ ਮਤਲਬ ਕੋਈ ਤਾਰ ਦੇ ਮਤਲਬ ਉਹ ਹੋ ਗਿਆ ਆ, ਬੰਦਿਆਂ ਦੇ ਵੀ ਕਹਿ ਰਹੇ ਡੈਥ ਹੋ ਗਈ ਹੈ।
ਹੂੰ ਹੂੰ ਅੱਛਾ
ਅਸੀਂ ਦੇਖਿਆ ਨਹੀਂ ਹੈਗਾ ਪਰ ਤੇ ਇਸ ਕਰਕੇ ਫਿਰ ਇੱਥੇ ਪੰਜ ਸੱਤ ਘਰ ਹੈ, ਸਾਰਿਆਂ ਘਰਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇੱਕ ਸਾਡੇ ਦੀਦੀ ਹੈ, ਉਹ ਐਮਰਜੈਂਸੀ ਮਤਲਬ ਬਹੁਤ ਜ਼ਿਆਦਾ ਉਹਨਾਂ ਦੀ ਧੜਕਣ ਵੱਧ ਗਈ ਆ, ਉਹ ਬਿਮਾਰ ਹੋ ਗਏ ਬਹੁਤ ਜ਼ਿਆਦਾ, ਉਹ ਹਸਪੀਟਲ ਐਡਮਿਟ ਕੀਤੇ ਹੋਏ ਆ ਹੁਣ। ਉਹਨਾਂ ਦੇ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਭ ਕੁਛ ਵੀ ਘਰ ਦੇ ਵਿੱਚ ਕੁਛ ਨਹੀਂ ਬਚਿਆ ਆ।
ਤੇ ਅ, ਜਿਹੜੇ ਅ, ਬੰਦਿਆਂ ਨੂੰ ਅ, ਜਿਹੜੇ ਸੜੇ ਨੇ, ਉਹ ਬੰਦੇ ਕੀ ਲੇਬਰ ਵਾਲੇ ਸੀਗੇ ਉੱਪਰ ਜਿਹੜੇ ਲੱਗੇ ਹੋਏ ਸੀਗੇ?
ਹਾਂਜੀ, ਉਹ ਲੇਬਰ ਵਾਲੇ ਸੀ।
ਦੋ ਸੀਗੇ ਬੰਦੇ?
ਪਤਾ ਨਹੀਂ, ਏਦਾਂ ਕਹਿ ਰਹੇ ਆ, ਅਸੀਂ ਦੇਖੇ ਨਹੀਂ।
ਅੱਛਾ।
ਹਾਂਜੀ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਔਰ ਕੀ ਕਹਿਣਾ ਮਕਾਨ ਮਾਲਕ ਦਾ ਜਿਹਦੇ ਕਰਕੇ ਹੋਇਆ?
ਕੁਝ ਬਚਿਆ ਹੀ ਨਹੀਂ ਆ ਬਿਲਕੁਲ ਵੀ। ਇਤਨਾ ਜ਼ਿਆਦਾ ਹੋਇਆ ਆ ਕਿ ਕੁਝ ਵੀ ਨਹੀਂ ਬਚਿਆ ਆ। ਇੱਕ ਸਾਡੀ ਭੈਣ ਹੁਣ ਐਡਮਿਟ ਕੀਤੀ ਹੋਈ ਹੈ ਹਸਪੀਟਲ, ਉਹਨਾਂ ਨੂੰ ਮਤਲਬ ਗਲੂਕੋਸ਼ ਲੱਗ ਰਿਹਾ ਆ। ਹਾਂਜੀ, ਉਹਨਾਂ ਦੀ ਬਹੁਤ ਜ਼ਿਆਦਾ ਧੜਕਣ ਵੱਧ ਗਈ ਆ, ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ ਉਹ ਜੀ।
क्या नाम है आपका?
राम नारायण।
कहाँ, क्या काम करते हो?
लिंटल डालते।
ठीक है, क्या हुआ?
वो बल्ली बांध रहा था, पैर बना रहा था, उसी में करंट मारा है।
ठीक है, तो किस चीज का बल्ली बना रहा था वो? लोहे का था, कैसा था?
वो लकड़ी का था, लकड़ी का।
लकड़ी का। तो करंट कैसे लग गया?
वो ऐसे तक तार था, उसी में लगा है।
ठीक है, तो अ, जिसके लगा करंट वो उसका क्या नाम है?
उसका नाम अ- अरविंद कुमार।
ठीक है, तो कितने लोगों को करंट लगा है?
एक करोड़।
एक ही को। तो अभी क्या हालत है उसकी?
अभी तो भी दवाई चल रहा था।
ठीक है, तो अ, मौके मौके से कैसे आए यहाँ पर? कौन लेकर आया?
मौ- मौके से मालिक चौपहिया लाया था।
अच्छा।
कहते फिर रोमान आई एम्बुलेंस में।
ठीक है, नहीं, इसमें गलती किसकी लग रही है? कैसे?
गलती तो कोई नहीं लग रही है, गलती तो वो टाल का ध्यान नहीं दिया।
अच्छा।
हाँ।
क्या नाम है आपका?
मेरा कमतू नाम है जी।
अ, क्या हुआ, कहाँ हुआ, कैसे हुआ?
मैं देखो हॉस्पिटल गया था, अभी कागज भी हाथ में लिया।
अच्छा।
जी, मेरे को तो पता नहीं कैसे हुआ, क्या नहीं हुआ।
कहाँ क्या हुआ है, क्या?
कहाँ पे हुआ है, क्या हुआ? ये जमालपुर हुआ है जी।
हैं?
जमालपुर।
जमालपुर कहाँ पे?
जमाल जमालपुर कौन सा बोलते हैं यार, कॉलोनी का नाम क्या है, मेरे को ये भी पता नहीं।
तो वहाँ अ,
इसको पता है सारा। विनोद कुमार।
क्या हुआ था?
ये करंट लग गया है।
कहाँ पे?
ये तो मैं तो राहू रोड से आया हूँ। ये जब मैं आया हूँ यहाँ पे तो कोई अटाचमेंट नहीं कर रहा था, तो मैं पैसे दिया हूँ आके, भाई वही करवाया हूँ अटाचमेंट।
ठीक है।
हाँ।
क्या काम क्या करते थे वो?
मैं वो वो सेटरिंग का काम कर रहे हैं।
क्या नाम है उनका?
उनका अरविंद कुमार।
ठीक है, यहाँ कहाँ रहते थे वो?
वो वो तो जगह का मेरे को नहीं पता कि कहाँ रह रहे हैं, शेरपुर में रह रहे हैं कहीं पे।
ठीक है, तो हुआ क्या, हादसा कैसे हुआ, क्या हुआ?
ये सेटरिंग कर रहे थे, कह रहे कि बल्ली लग गया है कि क्या लग गया है, तो मैं वहाँ पे गया भी नहीं हूँ, मैं देखा भी नहीं हूँ, मैं तो सीधा यहाँ आ गया।
ਕੀ ਨਾਮ ਕੀ ਹੈ?
ਮੇਰਾ ਨਾਮ ਯੁਵਰਾਜ ਹੈਗਾ, ਅਸੀਂ ਗੋਬਿੰਦ ਕਲੋਨੀ 'ਚ ਰਹਿਣ ਵਾਲੇ ਆ।
ਹਾਂਜੀ।
ਇਹ ਹਾਈ ਟੈਂਸ਼ਨ ਤਾਰਾਂ ਦੇ ਕਰਕੇ ਨਾ ਕੋਈ ਤਾਰ ਨਾਲ ਕੋਈ ਜੁੜ ਗਿਆ ਬੰਦਾ, ਉਹਦੇ ਨਾਲ ਸਾਡੇ ਸਾਰੇ ਘਰ ਦੀਆਂ ਐਲਸੀਡੀਆਂ ਸਭ ਕੁਝ, ਫਰਿੱਜ ਫਰੂਜ ਸਭ ਕੁਝ ਸੜ ਗਿਆ, ਮੀਟਰ ਪੱਟ ਪੱਟ ਕੇ ਬਾਹਰ ਆ ਗਏ। ਨਾਲ ਦਿਆਂ ਦੇ ਘਰ ਦੇ ਹਸਪੀਟਲ 'ਚ ਦਾਖਲ ਨੇ।
ਹੂੰ, ਅੱਛਾ।
ਸਾਰੀ ਗਲੀ। ਹੁਣੀ ਮੈਂ ਮਾਤਾ ਨੂੰ ਲੈ ਕੇ ਆਇਆ, ਮਾਤਾ ਨੂੰ ਬੀਪੀ ਬੂਪੀ ਦੀ ਪ੍ਰੋਬਲਮਾਂ ਸਾਰਿਆਂ ਘਰਾਂ 'ਚ ਹੁੰਦੀਆਂ ਨੇ। ਹੁਣ ਉਹ ਤਾਰਾਂ ਤੂਰਾਂ ਦਾ ਧੂੰਆਂ ਚੜ ਗਿਆ, ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ, ਹੁਣੀ ਆ ਰਹੇ ਆ, ਹੁਣੀ ਦਸ ਮਿੰਟ ਹੋਏ ਆ। ਇੱਕ ਤਾਂ ਹਲੇ ਆਂਟੀ ਹਸਪੀਟਲ 'ਚ ਹੀ ਨੇ।
ਅੱਛਾ, ਇਹ ਕਿੰਨੇ ਕੁ ਵਜੇ ਦਾ ਹੋਇਆ ਇਹ ਹਾਦਸਾ?
ਇਹ ਹੋਇਆ, ਮੈਂ ਵੀ ਆਫਿਸ ਸੀਗਾ, ਮੈਂ ਹੁਣੀ ਆਇਆ ਥੋੜੇ ਟਾਈਮ ਦੋ ਕੁ ਘੰਟੇ ਪਹਿਲਾਂ ਹੋਣਾ ਜੀ, ਦੋ ਢਾਈ ਵਜੇ ਦੀ ਗੱਲ ਹੈਗੀ ਹੈ।
ਅੱਛਾ ਜੀ। ਨਹੀਂ, ਇਹ ਅਹ, ਹੋਇਆ ਕਿਸ ਕਾਰਨ?
ਪਿੱਛੇ ਲੈਂਟਰ ਪੈ ਲੈਂਟਰ ਪੈ ਰਿਹਾ, ਸਾਰਾ ਕੁਝ ਪੈ ਰਿਹਾ ਜੀ, ਉੱਪਰ ਬੰਦਾ ਗਿਰਿਆ ਵਾ ਕਹਿੰਦੇ ਥੱਲੇ।
ਲੈਂਟਰ ਪੈ ਰਿਹਾ?
ਮਰ ਵੀ ਗਿਆ ਵੈਸੇ ਨਹੀਂ?
ਪਤਾ ਨਹੀਂ ਮਰਿਆ ਕਿ ਨਹੀਂ ਮਰਿਆ, ਇਹ ਹੈਗਾ ਕਿ ਉੱਪਰੋਂ ਦੀ ਥੱਲੇ ਗਿਰਿਆ ਨਾ ਬੰਦਾ।
ਦੋ ਬੰਦੇ ਗਿਰੇ ਕਹਿੰਦੇ ਆ?
ਹਾਂ, ਦੋ ਬੰਦੇ ਗਿਰੇ ਆ।
ਅੱਛਾ ਜੀ।
ਉਹਨਾਂ ਕਰਕੇ ਹੀ ਹੋਇਆ ਸਾਰਾ ਕੁਝ ਜੀ।
ਤੇ ਨਹੀਂ, ਉਹ ਜਿਹੜੇ ਬੰਦੇ ਆ ਉਹ ਬਚ ਗਏ ਜਾਂ ਉਹ dead- dead?
ਦੇਖੋ ਜੀ, ਸਾਨੂੰ ਇਹਦੇ ਬਾਰੇ ਤਾਂ ਪਤਾ ਨਹੀਂ ਬਚ ਗਏ ਨਹੀਂ, ਇਹ ਇੰਨਾ ਪਤਾ ਲੱਗਾ ਕਿ ਮੈਂ ਵੀ ਹੁਣੀ ਆਇਆ ਜੀ, ਉਹ ਕਹਿੰਦੇ ਕਿ ਨਾ ਉਧਰੋਂ ਚੱਕ ਕੇ ਉਹਨਾਂ ਨੂੰ ਹਸਪੀਟਲ ਲੈ ਗਏ।
ਅੱਛਾ ਜੀ, ਹਸਪੀਟਲ ਲੈ ਗਏ।
ਹਾਂ, ਤੇ ਆਹ ਗਲੀ ਦੀ ਹੁਣ ਦੇਖੋ ਸਾਰਿਆਂ ਦੀ।
ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ ਹੁਣ?
ਸਾਡੀ ਗਲੀ ਪੂਰੀ ਅ- ਜਿੰਨੀ ਗਲੀ 'ਚ ਜਿੰਨੇ ਘਰ ਆ ਸਾਰਿਆਂ ਦੇ ਮੀਟਰ ਫਟ ਗਏ।
ਹੈਗੇ ਪੰਜ ਸੱਤ ਘਰ ਇੱਥੇ?
ਪੰਜ ਸੱਤ ਘਰ ਇਹੀ ਗਲੀ ਤੇ ਆ, ਮ- ਅੱਗੇ ਅੱਗੇ ਤੱਕ ਆਹ ਜਿਹੜਾ ਹੈਗਾ ਸ਼ਾਮ ਆਟੋ ਵਾਲਾ, ਉਹਨਾਂ ਦੇ ਵੀ ਉੱਥੇ ਸੜ ਗਿਆ ਵਾਇਰਾਂ ਬੂਰਾਂ ਸਾਰੀਆਂ, ਸਾਡੀ ਤਾਂ ਸਾਰਾ ਕੁਝ ਹੀ ਸੜ ਗਿਆ ਜੀ।
ਅੱਛਾ, ਉੱਪਰ ਹਾਈ ਟੈਂਸ਼ਨ ਤਾਰਾਂ ਨੇ ਔਰ ਇੱਥੇ ਅ, ਤੀਸਰੀ ਮੰਜ਼ਲ ਦਾ ਜਿਹੜੀ ਉਸਾਰੀ ਚੱਲ ਰਹੀ ਸੀ, ਇਹਦੀ ਪਰਮਿਸ਼ਨ ਵਗੈਰਾ ਨਹੀਂ ਉਹਨਾਂ ਨੇ ਲਈ? ਬਿਨਾਂ ਪਰਮਿਸ਼ਨ ਤੋਂ ਬਣਾ ਰਹੇ ਸੀ?
ਹੁਣ ਇਹ ਇਹ ਤਾਂ ਉਹ ਸਰਕਾਰ ਹੀ ਦੱਸ ਸਕਦੀ ਹੈ ਜਿਹੜੀ ਇਹ ਪਰਮਿਸ਼ਨਾਂ ਦੇ ਰਹੀ ਆ।
ਹਾਂ।
ਜਿਹੜੇ ਇਦਾਂ ਦੇ ਕੰਮ ਕਰ ਰਹੇ ਹੈਗੇ ਆ, ਉਹੀ ਦੱਸ ਸਕਦੇ ਆ ਕਿ ਇਦਾਂ ਹੋ ਕਿੱਦਾਂ ਰਿਹਾ ਵਾ। ਇਹ ਤਾਂ ਫਿਰ ਇਦਾਂ ਗਲਤੀ ਗੱਲ ਹੈਗੀ ਆ। ਕੋਈ ਬੰਦਾ ਹੋਵੇ ਕਹਿਣ ਵਾਲਾ ਕਿ ਹਾਂ ਇਹ ਕਿੱਦਾਂ ਹੋ ਰਿਹਾ। ਕਾਰਪੋਰੇਸ਼ਨ ਵਾਲੇ ਮਰ ਗਏ ਨੇ, ਮੈਨੂੰ ਤਾਂ ਲੱਗਦਾ ਮਰ ਹੀ ਗਏ ਨੇ ਲੱਗਦਾ। ਕੋਈ ਬੰਦਾ ਇੰਨਾ ਕੁਝ ਕਰ ਰਿਹਾ ਵਾ, ਕੁਝ ਕਰ ਰਿਹਾ, ਕੋਈ ਤਾਂ ਹੁੰਦੀ ਆ ਕਾਰਵਾਈ, ਕੁਝ ਤਾਂ ਕਰਨਾ ਪੈਣਾ।
ਕਾਫੀ ਨੁਕਸਾਨ ਹੋ ਗਿਆ ਲੋਕਾਂ ਦਾ।
ਨੁਕਸਾਨ ਭਾਈ ਹੁਣ ਜਾਨ ਬਚ ਗਈ ਤਾਂ ਠੀਕ ਆ, ਹੁਣ ਮਾਤਾ ਨੂੰ ਕੁਝ ਹੋ ਜੇ ਕੌਣ ਜਵਾਬ ਦਊਗਾ? ਅਸੀਂ ਤਾਂ ਸਾਰੇ ਆਫਿਸ 'ਚ ਹੁੰਨੇ ਆ ਕੰਮ ਕਰਦੇ, ਹੁਣ ਘਰੇ ਤਾਂ ਇਕੱਲੇ ਮਾਤਾ ਹੀ ਹੁੰਦੀ ਆ। ਇੱਥੇ ਆਏ ਨੇ ਹੁਣ ਬਿਜਲੀ ਬੋਰਡ ਵਾਲੇ, ਪਤਾ ਨਹੀਂ ਕੀ ਕਰਕੇ ਗਏ ਨੇ। ਕੋਈ ਇੱਕ ਮੁਲਾਜ਼ਮ ਆਇਆ ਸੀਗਾ ਜੀ, ਉਹਨਾਂ ਨੇ ਲਿਖ ਕੇ ਗਏ ਨੇ ਕਿ ਹਾਂ ਇਹ ਉਹ ਅਹ ਮਾੜਾ ਮੋਟਾ ਲਿਖ ਕੇ ਚਲੇ ਗਏ। ਹੁਣ ਕੋਈ ਹੈ ਨਹੀਂ। ਉਹ ਦੇਖੋ ਮੀਟਰ ਤੁਹਾਡੇ ਸਾਹਮਣੇ ਪੱਟਿਆ ਪਿਆ, ਕੋਈ ਆਇਆ ਹੀ ਨਹੀਂ ਹੈਗਾ ਹਾਲੇ ਤੱਕ।